ਜੀ guys, welcome to my new vlog. ਆ ਚੁੱਕੇ ਸੀ ਆਪਾਂ ਕਰਨੇ ਕੋਲ ਪਤੰਗ ਜਿਹੜਾ ਹੁਣ ਜਿੱਦਾਂ ਕਿੱਦਾਂ ਤੁਹਾਨੂੰ ਪਤਾ ਹੀ ਆ। ਆ ਲੈ ਫੜ ਬਣਾ ਪਤੰਗ, ਅੱਜ ਪੂਰਾ ਸੈੱਟ ਆ, ਦੇਖੋ ਗੋਲੀ ਵਾਂਗ ਵਧਿਆ ਜਾ ਰਿਹਾ।
ਪਤੰਗ ਕਿਹਦਾ ਉਹ? ਪਤੰਗ ਵੀ ਦੇਖ ਮਿੱਤਰਾ, ਉਸਤਾਦ ਦਾ ਉਹ
ਉਸਤਾਦ ਉਸਤਾਦ ਦੇ ਉਸਤਾਦ ਨੇ ਝੱਪ ਕੱਢੀ ਆ ਉਹਦੀ।
ਸਾਲਾ। ਤਲਾਵਾਂ ਉਸਤਾਦ ਦੀਆਂ ਪਈਆਂ ਨੇ, ਉਸਤਾਦ ਦੀਆਂ। ਹਵਾ ਅੱਜ ਵੱਧੇ ਆ ਬਾਈ। ਸਾਰਾ ਗੁੱਟਾ ਮੇਰਾ ਇਹਨੇ ਖਾਲੀ ਕਰਿਆ ਬਾਈ ਆਹ ਬੰਦੇ ਨੇ। ਹੁਣ ਦੇਖ ਲਓ ਇਹਨੇ ਫੇਰ ਵੜਾ ਲੈਣਾ।
ਗੁਣਹੀਨ ਮੈਂ ਲੱਖ ਅਪਰਾਧੀ।
ਦੇਖੋ ਬਾਈ ਆਹ ਪਤੰਗ ਆ ਸਾਡਾ, ਆਹ ਜਿਹੜਾ ਖਿੱਚ ਰਿਹਾ।
ਚਲੇ
ਉਹਦੇ ਪਾੜੇ ਗਿਆ ਉਹਦਾ। ਤੈਂ ਸਿੱਟ ਲੈਣਾ, ਮੈਂ ਤੈਨੂੰ ਦੱਸਤੀ।
ਪਤੰਗ ਇੱਕ ਪਾਸੇ ਨੂੰ ਕਾਹਤੋਂ ਜਾਂਦਾ?
ਹਵਾ ਵੱਧ ਅੱਜ ਯਾਰ। ਹੁਣ ਸਾਲਾ ਵਧਾ ਕੇ ਕਹਿੰਦਾ ਇੱਕ ਪਾਸੇ ਨੂੰ ਜਾਂਦਾ। ਤੇਰੇ ਤੇ ਲਾਹਣਤਾ ਤੇਰੇ ਤੇ।
ਕਾਹਦੀ ਲਾਹਨਤ ਦਾ ਵੜਤਾ ਇੱਕ
ਵੜਤਾ ਕੀ, ਟੁੱਟਿਆ ਉਹ ਤੀਲ ਟੁੱਟ ਗਈ ਉਹਦੀ।
ਭਾਈ,
ਹਵਾ ਤਾਂ ਦੇਖ ਲੈ ਕਿਵੇਂ ਚੱਲਦੀ ਅੱਜ।
ਉਹ ਵੱਢਿਆ ਹੀ ਆ ਉਹ।
ਲੈ ਵੱਢਿਆ ਗਿਆ ਵਾ, ਗਿਰ ਗਿਆ ਲੈ।
ਕਿੱਥੇ ਗਿਰ ਗਿਆ?
ਉਹਦਾ ਅਗਲੇ ਦਾ ਕਿਹਾ ਮੈਂ, ਆਪਣਾ ਥੋੜੀ ਗਿਆ। ਉਹ ਉਹਦੇ ਨਾਲ ਲਾ ਜਿਹੜਾ ਕੋਲ ਆ ਹਲਿਆ। ਚੱਲ ਬਹੁਤ ਆ।
ਅਗਲੇ ਬਲੌਗ ਨੂੰ ਸਬਸਕ੍ਰਾਈਬ ਚੈਨਲ ਨੂੰ
ਸਬਸਕ੍ਰਾਈਬ ਕਰ ਲੈ, ਕੱਲਾ ਸਬਸਕ੍ਰਾਈਬ ਕਰ ਦਿਓ। ਇੱਧਰ ਨੂੰ ਹੋ ਕੇ ਕਹਿ ਦੇ, ਕਹਿ ਉੱਚੀ ਜਣੇ
ਸਬਸਕ੍ਰਾਈਬ ਕਰ ਲਓ ਬਾਈ, ਸਬਸਕ੍ਰਾਈਬ ਕਰ ਲਓ ਬਾਈ।
ਜੀ। ਗਾਇਸ ਕਰ ਲਓ ਸਬਸਕ੍ਰਾਈਬ।
ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦੋ।
ਓ ਪਹੁੰਚ ਚੁੱਕੇ ਆ ਗਰਾਊਂਡ 'ਚ, ਹਜ਼ਾਰ ਰੁਪਇਆ ਹਾਰ ਚੁੱਕੇ ਆ। ਗਗਨ ਦੇ ਕੇ ਘਰੇ ਨੂੰ ਚਲੇ ਗਿਆ, ਹੁਣ ਰੋਟੀ ਉਹਦੇ ਵਧੀਆ ਹਜਮ ਹਨਾ।
ਵਧੀਆ ਗੱਲ ਆ ਵੀਰੇ ਪੂਰਾ।
ਤੈਂ ਗੰਦ ਪਾਇਆ, ਮੈਂ ਵੀ ਗੰਦ ਪਾਇਆ, ਅਸੀਂ ਦੋਵਾਂ ਨੇ ਮੈਚ ਹਰਾਤਾ।
ਅਸੀਂ ਦੋਵਾਂ ਨੇ ਮੈਚ ਹਰਾਇਆ ਬਾਈ।
ਸਾਡੀ ਦਵਾਈ ਚੱਲਦੀ।
ਹਾਂ, ਸਾਡੀ ਦਵਾਈ ਚੱਲਦੀ ਹੈ। ਜਿਹਨੇ ਬੰਦ ਕਰੇ ਸੀਗੇ ਅੱਧੇ ਬੰਦੇ ਉਦੋਂ ਨਹੀਂ ਸਾਲਾ ਬੋਲੂ ਮੈਂ ਮੇਰੇ ਨਾਲ ਆ ਕੱਲਮ ਗੱਲੀ ਲੈ।
ਨਾ ਮੈਂ ਥੋੜੀ ਪੀਤੀ ਦੀ।
ਹਾਂ
ਓਏ ਐ ਲੈ ਕਰ ਰਹੀ ਹੈ।
ਨਾ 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 ਬਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਜਿੰਨੇ ਵੀ ਬੰਦੇ ਨੇ ਸਾਡੇ ਖਿਲਾੜੀ, ਮੈਂ ਤਾਂ ਮਜ਼ਾਕ ਕਰਦਾ ਬਾਈ, ਮੈਂ ਐਡੇ ਵਾਲਾ ਨੀਗਾ ਖੇਡਣੇ ਖੇਡਣੇ ਖੁੱਡਣੇ ਵਾਲਾ ਨੀਗਾ।
ਇੱਧਰ ਨੂੰ ਆਇਆ, ਇੱਧਰ ਨੂੰ ਆਇਆ, ਕੱਢ ਦੇਣੀ ਆ ਮੈਂ ਉੱਥੋਂ, ਕੱਢ ਦੂੰਗਾ।
ਅੱਛਾ ਫੇਰ ਠੀਕ ਆ।
ਤੋਤੀ ਤੋਤੀ ਕਾਤੋਂ ਇਹਦੇ ਹੱਥ ਪਾਤਾ?
ਓਏ ਕਾਹਨੂੰ ਯਾਰ, ਕਾਹਨੂੰ ਬਾਂਹ
ਤੋਤੀ ਕਾਤੋਂ?
ਇੰਨਾ ਕੁ ਮੈਂ ਯਾਰ ਬਚ ਗਿਆ।
ਕਿਵੇਂ ਆ?
ਠੀਕ ਆ ਵੀਰੇ।
ਹੂੰ
ਹਾਂਜੀ
ਤੂੰ ਗਾਂਦੇ ਵਗਿਆ ਕਰ। ਹਾਂ ਦੱਸ ਕਿੱਥੋਂ ਆਇਆ?
ਹਾਂਜੀ, ਕੀ ਦੱਸੀਏ? ਮੈਂ ਘਰੋਂ।
ਟਿਊਸ਼ਨ ਗਿਆ ਨਹੀਂ
ਉਹ ਟਿਊਸ਼ਨ ਅੱਜ ਛੁੱਟੀ ਦੀ, ਐਤਵਾਰ ਦੀ, ਅੱਜ ਐਤਵਾਰ ਦੀ ਛੁੱਟੀ ਸੀ।
ਖੁਸ਼ੀ। ਹਾਂਜੀ ਗਾਈ, ਸੋ ਆ ਗਏ ਸੀ ਆਪਾਂ ਘਰ। ਅੱਜ ਸਾਰਾ ਦਿਨ ਇੰਨਾ ਵਲੌਗ ਨਹੀਂ ਕਰਿਆ।
ਤੈਂ ਤਾਂ ਨਹੀਂ ਆਉਣਾ ਸੀ ਜੇ ਮੈਂ ਤੈਨੂੰ ਬੁਲਾ ਲੈਂਦਾ।
ਮੈਂ ਕਿਸੇ ਦੀ ਪਾਰਟੀ 'ਚ ਨਹੀਂ ਜਾਂਦਾ, ਕਸਮੀ ਗੱਲ। ਦੱਸ ਆਪਾਂ ਜਵਾਬ ਦੇ ਦਈਦਾ ਜਦ ਆਪਾਂ ਦੇਣ ਜੋਗੇ ਨਹੀਂ ਕਿਸੇ ਨੂੰ ਪਾਰਟੀ।
ਦੇਣੀ ਦਵਾਉਣੀ ਜਿਹਨੇ ਦੇਣ ਵਾਲਾ ਟਾਈਮ ਉਹ ਜਦ ਸਾਲ ਦੋ ਸਾਲ ਦੀ ਗੱਲ ਹੁੰਦੀ ਆ ਸਾਲੀ, ਸਾਲ ਚ ਕਾਂ ਹੁੰਦਾ।
ਆਪਾਂ ਤਾਂ ਜੀ ਜਦ ਜਿਨ੍ਹਾਂ ਨੂੰ ਮਤਲਬ ਖਾਧੀਆਂ ਨੇ ਤੇ ਉਹਨਾਂ ਨੂੰ ਦੇ ਨਹੀਂ ਪਾਏ ਜਦ, ਫਿਰ ਆਪਾਂ ਹਨਾ ਬਾਈ ਜਾਣੋਂ ਹੀ ਹਟ ਗਏ।
ਉਹਨਾਂ ਨੂੰ ਨਹੀਂ ਕਰੀਆਂ ਨੇ,
ਤੈਨੂੰ ਸਿੱਧੀ ਗੱਲ ਦੱਸੀਏ।
ਕਿਹਨੂੰ ਨਹੀਂ ਦਿੱਤੀ ਹੈਗੀ ਤੇ ਪਾਰਟੀ ਉਹਦਾ ਫਿਰ ਉਹ ਤਾਂ ਚੱਲ ਆਪਾਂ ਆਪਾਂ ਬਾਈ ਇਹ ਦੇ ਆਪਣਾ ਉਹਨਾਂ ਨਾਲ ਆਪਾਂ ਨਹੀਂ ਕਰਦੇ।
ਚੁੱਪ ਬਸ।
ਉਹ ਤਾਂ ਚੱਲ ਕੋਈ ਨਹੀਂ, ਉਹ ਗੱਲ ਕਰਦਾ।
ਚਲੋ ਜੀ ਕੋਈ ਨਹੀਂ, ਜਦ ਮਾਲਕ ਨੇ ਪੈਸੇ ਦਿੱਤੇ ਕੱਢਾਂਗੇ ਕੁਛ ਤਾਂ ਸੱਪ ਹਨਾ। ਓਏ ਦੱਸ,
ਹਾਂ ਹਾਂ, ਸੱਪ ਨਹੀਂ, ਐਨਾਕੌਂਡਾ ਕੱਢਣਾ ਪੂਰਾ, ਐਨਾਕੌਂਡਾ ਕੱਢਣਾ ਪੂਰਾ।
ਹੁਣ ਅਸੀਂ ਚੱਲੇ ਆ ਸਾਗ ਚੋਰੀ ਕਰਨ।
ਡੰਡੇ ਪੈ ਗਏ ਸਾਡੇ ਪਾਸੇ, ਸਾਲੇ ਦੀ ਖਬਰ ਖਬਰ ਲੈ ਲਿਓ। ਪਿੰਡ ਬਹੁਤਿਆਂ ਨੂੰ ਛਕਿਆ ਬਲੈਕ ਕਰਦੇ ਆ, ਸਾਗ ਚਲਾ ਕੇ ਸਾਰਾ ਹਫਤਾ ਚਲਾਉਂਦੇ, ਸਾਗ ਤੋੜ ਕੇ ਪਕਾ ਕੇ ਸਾਰਾ ਹਫਤਾ ਚਲਾਉਂਦੇ।
ਸਾਗ ਚੋਰੀ ਕਰਦੇ ਇੱਕ ਹਫ਼ਤੇ ਦੀ ਨਿਸ਼ਾ ਹੁਣ ਸਾਗ ਤੋੜ ਕੇ ਧੁੰਨੀਆਂ ਹਰੀਆਂ ਕਰ ਲੈਣੀਆਂ ਨੇ ਹਰੀਆਂ।
ਹਾਏ ਹਾਏ,
ਲੋਹੜੀਆਂ ਦੀ ਵਾਹੀ ਖੇਤ ਆ, ਖੰਬੇ ਵਾਲੇ ਕੋਲ ਰੋਕ ਲਾ, ਇੱਥੇ ਰੋਕ ਲਾ।
ਆਹੀ ਆ ਕਿੱਥੇ ਕੌਰੇ ਦੀ ਦਾ ਤਾਂ ਨਹੀਂ।
ਹਾਂ ਹਾਂ ਆਦੇ ਰੋਕ ਲਾ, ਤੈਨੂੰ ਲੈ ਕੇ ਆਣਾ।
ਇਹ ਤਾਂ ਸਾਲੀ ਬਰਸੀ ਉਹ ਖੇਤ ਚ ਲਾ ਲਾ ਸਾਲੇ, ਖੇਤ ਫਿਰੇ ਹੀ ਲੈ ਜਾਂਦੇ ਆ।
ਅੱਗੇ ਨੂੰ ਕਰ, ਅੱਗੇ ਨੂੰ ਕਰ। ਉਹ ਖੇਤ ਚ ਲਾ ਲਾ ਸਾਲਿਆ, ਖੇਤ ਚ ਲਾ ਲਾ, ਉਰੇ ਹੀ ਲਾ ਲਾ। ਉਹ ਤਾਂ ਸਾਗ ਆ,
ਉਹ ਗਿੱਲਾ ਪਿਆ,
ਕਿੱਥੇ ਆ ਗਿੱਲਾ? ਪ੍ਰੋਫੈਸ਼ਨਲ ਚੋਰ, ਪ੍ਰੋਫੈਸ਼ਨਲ ਚੋਰ ਆ ਗਈ ਜੀ ਸਾਗ ਤੋੜਦਾ।
ਪੁਲਿਸ ਵੀ ਆ ਗਈ, ਪੁਲਿਸ ਵੀ ਆ ਗਈ।
ਲੈ ਮਾੜੀ ਜਿਹੀ ਬਣਾ ਕੇ ਲਿਪਾਂ, ਆਪਾਂ ਸਾਗ ਤੋੜੀ ਚੋਰੀ ਕਰੀ। ਤੂੰ ਆਪਣੇ ਫੋਨ ਦੀ ਲਾਈਟ ਲਾ ਕੇ ਮੈਨੂੰ ਦੇ ਦੇ।
ਓਏ ਚੱਲ ਓਏ ਬਾਈ, ਬਾਈ ਚੋਰੀ ਹੋਣ ਲੱਗੀ ਆ, ਨਾਲੇ ਦੇਖਿਓ ਸਾਡੇ ਤਰ੍ਹਾਂ ਕਿਵੇਂ ਚੋਰੀ ਕਰਦੇ ਆ ਅਸੀਂ।
ਕਮੈਂਟਰੀ ਕਮੈਂਟਰੀ ਵੀ ਕਰਨੀ ਆ ਨਾ। ਸਾਗ ਤੋੜਨਾ ਸਿਖਾਉਂਦੇ ਜੀ ਤੁਹਾਨੂੰ।
ਬਾਕੀ ਮੈਂ ਤੁਹਾਨੂੰ ਡੀਪੀ ਆਪ ਆਪਣੀ ਡੀਪੀ ਦਿਖਾ ਦਵਾਂ।
ਉੱਪਰ ਨੂੰ ਕੈਮਰਾ ਕਰ, ਇਦਾਂ ਨੂੰ ਆ ਕਰ।
ਆਏ ਹਾਏ, ਸੋਹਣਾ ਸੁਨੱਖਾ ਮੁੰਡਾ।
ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਤੋੜਨ ਲੱਗੇ ਹਾਂ ਸਾਗ, ਤੁਹਾਨੂੰ ਦਿਖਾਉਂਦੇ।
ਮੈਂ ਫੜ
ਫੜ ਲੈ ਗੰਦਲਾ। ਹੂੰ ਬਾਬੇ ਠੰਡ, ਹਾਏ ਹਾਏ ਮੈਸੇਜ ਕਿਹਦਾ? ਕਿਸੇ ਦਾ ਮੈਨੂੰ ਔਰ ਤੈਨੂੰ ਮੈਨੂੰ ਆ ਜਾਂਦੇ ਨੇ ਬੰਦੇ। ਇੱਕ ਤਾਂ ਡਰ ਲੱਗਦਾ, ਡਰ ਲੱਗਦਾ ਬਾਈ ਮੈਂ ਤਾਂ ਠੰਡ ਤੇ ਸੱਤਾਂ ਹੈ ਨਹੀਂ ਹੋਣੀਆਂ ਸੱਤਾਂ। ਮੈਰੀ ਬਾਬੇ, ਜਿਹਨੂੰ ਜਿਹਨੂੰ ਮੈਰੀ ਦਾ ਪਤਾ ਕਮੈਂਟ ਕਰਕੇ ਦੱਸਿਓ। ਤੂੰ ਤਾਂ ਬੀਬੀਆਂ ਵਾਂਗ ਬਹਿ ਗਿਆ ਹਾਲਿਆ।
ਬੰਦਿਆਂ ਦੇ ਬੀਬੀਆਂ ਦਾ ਬਹਿਣਾ ਵੀ ਅੱਡ ਹੁੰਦਾ। ਤੂੰ ਲਾਈਟ ਲੈ ਕੇ ਵਿੱਚ ਤਾਂ ਆ ਜਾ।
ਉਹ ਮੈਂ ਨਹੀਂ ਆਉਂਦਾ, ਗਿੱਲਾ ਪਿਆ, ਸਾਗੜ ਪਈ ਆ ਸਾਗੜ।
ਓਏ ਉੱਪਰ ਚੜ ਲਾ।
ਉਹ ਚੱਲ ਚੱਲ,
ਓਏ ਦੋ ਹੱਥਾਂ ਨਾਲ ਮਿੰਟ ਲੱਗਣਾ ਨਹੀਂ, ਮੈਨੂੰ ਘੰਟਾ ਲੱਗ ਜਾਣਾ ਤਾਂ ਕਹਿਣਾ।
ਮੈਂ ਇੱਥੋਂ ਨਹੀਂ ਤੋੜ,
ਨਾ ਲਾਈਟ ਤਾਂ ਲਵੇ ਲੈ ਜਾ।
ਮੈਂ ਤਾਂ ਉਰੀ ਖੜਨਾ ਭਰਾਵਾ, ਮੈਂ ਨਹੀਂ ਅੱਗੇ ਆਉਂਦਾ ਹੈਗਾ। ਇੰਨੀ ਲਾਈਟ ਆ, ਉਹ ਇੰਨੀ ਲਾਈਟ ਆ।
ਓ ਯਾਰ ਲਾਈਟ ਲਵੇ ਲਿਆ। ਟੱਟੂ ਗੰਦਲ ਦਾ ਨਹੀਂ ਥੱਲੇ ਕਿੱਥੋਂ ਤੋੜਾਂ।
ਉਹ ਯਾਰ ਮੈਂ ਨਹੀਂ ਆਉਂਦਾ ਵੀਰੇ।
ਓਏ ਆ ਜਾ, ਕੁਛ ਨੀ।
ਓ ਨਹੀਂ, ਇੱਕ ਤੇਰੇ ਨਾਲ ਆ ਗਿਆ ਹਾਲਾ, ਮੈਂ ਹਾਲੇ ਰੋਟੀ ਖਾਣੀ ਆ। ਮੈਂ ਦੁਪਹਿਰ ਦਾ ਭੁੱਖ, ਮੈਂ ਦੁਪਹਿਰ ਦਾ ਭੁੱਖਾ ਸੀਗਾ।
ਤੇ ਕਮੈਂਟਰੀ ਦਾ ਕਰ।
ਮੈਂ ਮਟਰ ਪਨੀਰ ਚਿਕਨ ਦੇ ਨਾਲ ਆ ਕੇ ਜਾ ਕੇ ਜਨਮ ਦਿਨ ਦੀ ਭੈਣ ਕੱਢਤੀ
ਭੇਜਿਆ ਨਹੀਂ।
ਹੈ ਵੀ ਗਿਆ ਨਹੀਂ। ਹੋਰ ਯਾਰ ਇਹਦੇ ਨਾਲ ਤਾਂ ਵੀਰੇ ਮਿਆਦ ਦੀ ਗੱਲ ਨਹੀਂ, ਬਹਿ ਕੇ ਭੈਣ ਦੀ ਲੱਕੜ
ਯਾਰੀ ਜ਼ਰੂਰੀ ਆ ਕਿ ਮਟਰ ਪਨੀਰ?
ਹੈ।
ਯਾਰੀ ਜ਼ਰੂਰੀ ਸੀ ਕਿ ਮਟਰ ਪਨੀਰ?
ਇਹੋ ਜੀ ਯਾਰੀ ਨਾਲ ਤਾਂ ਮਟਰ ਪਨੀਰ ਜ਼ਰੂਰੀ ਸੀਗਾ।
ਬਸ ਠੀਕ ਆ, ਜਾ।
ਜਾਂ ਸਾਲੀ ਬੇਇੱਜ਼ਤੀ ਕਰਤੀ ਬਾਈ ਬੰਦਿਆਂ ਨੇ, ਮੇਰੀ ਬੇਇੱਜ਼ਤੀ ਬਹੁਤ ਕਰੀ ਯਾਰ ਅੱਜ ਮੈਚ। ਪਰ ਹਰਾਤਾ ਵੀਰੇ, ਮੈਂ ਹੀ ਹਰਾਤਾ। ਡਾਕਟਰ ਨੇ ਪੂਰਾ ਤਕੜਾ ਪੂਰਾ ਤਕੜਾ ਮੈਚ ਹਰਾਇਆ ਇਹਨੇ।
ਗਾਇਸ ਦੇਖੋ, ਤੁਸੀਂ ਸਾਗ ਤੋੜਨਾ ਸਿੱਖੋ ਮੇਰੇ ਤੋਂ।
ਯਾਰ ਗੱਲ ਪਤਾ ਗਾਇਸ ਕੀ ਆ, ਦੋ ਤਿੰਨ ਦਿਨ ਹੋ ਗਏ ਵਲੌਗ ਵਧੀਆ ਹੀ ਨਹੀਂ ਆ ਰਹੇ।
ਫਿਰ ਹੁਣ ਚੋਰੀ ਕਰਕੇ ਬਣਾਏਗਾ ਵਧੀਆ?
ਹੁਣ ਫੇਰ ਮੈਂ ਕਿਹਾ ਚੋਰੀ ਕਰਕੇ ਹੀ ਬਣਾਈਏ।
ਸਾਲਾ ਡਰ ਲੱਗਦਾ, ਮਾਹੌਲ ਪੂਰਾ ਟੱਕੀ ਬੇਬੀ ਹੋਇਆ ਪਿਆ।
ਓਏ ਬੰਦੇ ਆਪਣੇ ਹੀ ਨੇ ਸਾਰੇ,
ਹਾਂ ਹਾਂ। ਸਕੂਟਰੀ ਕਿੱਥੇ ਖੜੀ ਆ? ਉਹ ਸਕੂਟਰੀ ਖੇਤ 'ਚ ਲਾਤੀ ਮੁੰਡੇ ਨੇ, ਤਾਂ ਹੀ ਤਾਂ ਮੈਂ ਉੱਧਰ ਧਿਆਨ ਰੱਖਿਆ ਹੋਇਆ।
ਰੋੜ ਕੇ ਹੀ ਨਾ ਲੈ ਜਾਵੇ ਕੋਈ।
ਪਾਪੇ ਨੇ ਘਰੇ ਨਹੀਂ ਬਾੜਨਾ ਹੈਗਾ।
ਉਹੀ ਨਹੀਂ, ਇੱਕ ਰਾਤ ਮੈਂ ਕਟਾ ਦੂੰ,
ਲੈ ਇੱਕ ਰਾਤ ਤੂੰ ਕਟਾ ਦੇਂਗਾ, ਫੇਰ ਗਾਹਾਂ ਕੌਣ ਕਟਾਈ ਜਾਊਗਾ?
ਕੱਲ ਨੂੰ ਆਪਾਂ ਮੈਚ ਜਿੱਤੇ ਜਾਣਾ।
ਫੇਰ ਹਜ਼ਾਰ ਰੁਪਏ ਸਕੂਟਰੀ ਲਏਗਾ ਤੂੰ?
ਕੋਈ ਬਾਡੀ ਜਿਓ ਲੈ,
ਬਾਪੂ ਤੇਰੇ ਕਰਕੇ।
ਬਾਡੀ ਜਿਓ ਲੈ ਲਾਂਗੇ ਕੋਈ।
ਓ ਯਾਰ ਤੇਰਾ ਬਹੁਤ ਟਾਈਮ ਲਾ ਦੇਣਾ ਤੂੰ ਮੇਰੇ ਘਰੇ ਘਰੇ ਮੇਰੇ ਗਾਲਾਂ ਪਵਾਏਂਗਾ, ਤੇਰਾ ਬਹੁਤ ਟਾਈਮ ਲਾ ਦੇਣਾ।
ਦਿਖਾ ਮਾੜਿਆ ਕਿੰਨਾ ਹੋ ਗਿਆ ਇੱਧਰ, ਇੱਧਰ ਨੂੰ ਆ ਜਾ ਜਿੱਥੇ ਫਿਰ ਲਾਈਟ ਨਵੇਂ ਲੈ ਕੇ ਆਏਗਾ ਤਾਂ ਹੀ ਆ।
ਫਟਾਫਟ ਤੋੜਦਾ, ਇੰਨੇ ਨੂੰ ਤਾਂ ਬੰਦਾ ਤੋੜ ਕੇ।
ਪਹਿਲਾਂ
ਓਏ ਯਾਰ ਮੈਂ ਗਿੱਲਾ ਹੋਣਾ ਯਾਰ, ਫੁੱਦੂ ਗੱਲਾਂ ਵਾਲੀਆਂ।
ਫੇਰ ਖੜਾ ਰਹਿ,
ਲੈ ਸਾਗੜੀ ਸਾਗੜ ਪਈ ਪਈ ਆ,
ਟੋਣਾ ਪੈ ਰਿਹਾ ਮੈਨੂੰ, ਟੋ ਟੋ ਕੇ ਤੋੜ ਰਿਹਾ।
ਤੂੰ ਸਾਲਾ ਵੱਢ ਲਾ, ਉਰੇ ਸਾਰੇ ਹੀ ਸਾਗ ਆ। ਲੈ ਚੱਲ ਦਾਤੀ ਲੈ ਕੇ ਪੰਡ ਨਾਲ।
ਫੇਰ ਇਹ ਕਹਿੰਦੇ ਖਾਣ ਯੋਗ ਨਹੀਂ ਰਹਿੰਦਾ ਜੇ ਇਹਨੂੰ ਦਾਤੀ ਨਾ ਵੱਢੇ ਤੋੜੇ ਨਾ।
ਖਾਣ ਯੋਗ
ਲੈ ਸਾਲੇ ਕੋਈ ਤਾਂ ਐਂ ਕਰਦਾ ਦੇਖਿਆ? ਦੱਸ ਮੈਨੂੰ, ਦੱਸ ਤੈਂ ਕਰਦਾ ਦੇਖਿਆ ਕਦੇ?
ਕੀ? ਉਹ ਫੇ ਤੁਸੀਂ ਤਾਂ ਹੁਣ ਯਾਰ ਹੈਗੇ ਹੋ, ਤੁਸੀਂ ਤਾਂ ਅਸਤਰੋਂ, ਤੁਸੀਂ ਤਾਂ ਖਾ ਜਾਓਗੇ।
ਲੈ ਸਾਲਾ
ਸਾਲਾ ਦੀਂਦਾ ਵੀ ਨਹੀਂ ਬਹਿ ਕੇ ਏਡਾ ਸਾਗ ਆ।
ਜੇ ਸਾਲੇ ਸੱਪ ਸੁੱਪ ਆ ਗਿਆ
ਬਸ ਮੈਂ ਤਾਂ ਵੀਰੇ ਨੇੜੇ ਹੀ ਆ।
ਲੈ ਜਾਏਗਾ ਮੈਨੂੰ ਚੱਕ ਕੇ?
ਚੱਕ ਕੇ ਚੁੱਕ ਕੇ ਕੀ, ਮੈਂ ਕਿਹਾ ਘਰਦਿਆਂ ਨੂੰ ਕਹਿਣਾ ਭਾਈ ਉਹ ਮਰਿਆ ਪਿਆ, ਉਹਨੂੰ ਸੱਚ ਚੱਕ ਕੇ ਸੱਟਿਆ ਉਹ।
ਯਾਰੀਆਂ ਦੀ ਨਹੀਂ ਓ ਖਾਈ ਦੀ ਕਸਮ ਸੋਹਣੇ
ਸੋਹਣਿਆ
ਜਾਨੂ ਪਿਆਰਿਆਂ।
ਹਾਏ, ਹੱਦ ਕਾਹਦੀ ਹੋ ਗਈ ਆ?
ਠੀਕ ਹੈ ਨਾ,
ਹੱਦ ਹੋ ਗਈ ਕਹਿੰਦਾ।
ਦੱਸ ਦੇ ਉਹਨੂੰ ਕਿ ਸਾਡਾ ਹੀ ਹੈ।
ਹੱਦ ਕਾ ਇਹ ਖੇਤ 'ਚ ਸਾਲਾ ਦੱਬ ਦਾਂਗੇ ਮਾਰ ਕੇ।
ਓਏ
ਅਸੀਂ ਬਹੁਤ ਬੰਦੇ ਦੱਬੇ ਨੇ।
ਛਿੱਤਰ ਖਾਣ ਤੋਂ ਡਰਦਾ ਨਹੀਂ ਗਾਇਸ,
ਰਾ ਚੱਲਦਾ ਏ ਸਿੱਕਾ ਸਾਡਾ।
ਛਿੱਤਰ ਖਾਣ ਤੋਂ ਨਹੀਂ ਡਰਦਾ।
ਤੇਰੀ ਭੈਣ ਨੂੰ ਗਿਰ ਗਿਆ ਦੀ।
ਇੰਨਾ ਕੁ ਹੋਰ ਤੋੜਨਾ
ਸਿੱਕਾ ਚੱਲਦਾ ਵੀਰੇ ਮੇਰਾ ਪੂਰਾ ਏਰੀਏ 'ਚ।
ਚਾਹੀਦਾ। ਕਹਿਣਾ ਇਹ ਛਿੱਤਰ ਖਾਏਗਾ ਗਾਇਸ,
ਸੱਤਰ ਸੱਤਰ ਲੈ, ਐ ਕਿਵੇਂ ਕੋਈ ਸੱਤਰ ਮਾਰੂ?
ਭਿਉਂ ਭਿਉਂ ਕੇ ਮਾਰੂ
ਲੈ
ਬਾਈ। ਉਹ ਜਿਹੜਾ ਬਾਈ ਆਇਆ ਸੀ ਅੱਜ ਵਧੀਆ ਖੇਲਦਾ ਹੀ ਹੈ ਨਾ, ਪੂਰਾ ਧਾਕੜ।
ਹਾਂ ਵਧੀਆ ਗੱਲ ਆ, ਪਰ ਅਗਲਾ ਵਧੀਆ ਖੇਡਦਾ ਸੀ,
ਆਪਾਂ ਹੀ ਘਟੀਆਂ ਸਾਲੇ।
ਤੁਸੀਂ ਖੇਡਦੇ ਹੀ ਕਦੋਂ? ਹਾਏ ਹਾਏ ਉਹ ਕੰਨ ਸੁੰਨ ਹੋ ਗਏ ਓਏ ਹੋਏ ਹੋਏ ਹੋਏ।
ਜੇ ਖੇਡੇ ਹੁੰਦੇ ਜਿੱਤੇ ਹੁੰਦੇ ਹਨਾ।
ਯਾਰ ਮੇਰੇ ਅਕੋਰਡਿੰਗ ਖੇਡਦੇ ਨਾ, ਜਿਤਾ ਕੇ ਹਟਦਾ।
ਮੈਂ ਤਾਂ ਅੱਜ ਯਾਰ ਕਿਸੇ ਨੂੰ ਨਹੀਂ ਕਿਹਾ ਵੀ ਤੂੰ ਐਂ ਕਰ ਐਂ ਕਰ।
ਯਾਰ ਜੇ ਗੱਲ ਲੜੀ ਤੇ ਆ ਜੇ ਫਿਰ ਤਾਂ ਜਿਵੇਂ ਮਰਜ਼ੀ ਪੈਸੇ ਕਰ ਲਈਏ, ਫਿਰ ਤਾਂ ਜਦੇ ਪੈਸੇ ਕਰਨ ਤੇ ਆਜੂ ਮੈਂ।
ਕੱਲ ਨੂੰ ਲਾ ਲਈ,
ਗੱਲ ਉਹ ਨਹੀਂ ਹੁੰਦੀ ਹੈਗੀ।
ਮੈਂ ਉਹਨੂੰ ਕਹਿਦਾ,
ਗਗਨ ਵੀ ਆਪਣੀ ਜਗ੍ਹਾ ਸਹੀ ਆ ਹਾਲਾ, ਉਹ ਇੰਨਾ ਖੇਡਿਆ ਨਹੀਂ ਗਿਆ ਜਿੰਨੇ ਉਹਦੇ ਪੈਸੇ ਲੱਗ ਗਏ। ਉਹਦੀ ਗੱਲ ਆਪਾਂ ਦੁੱਖ ਸਮਝਦਾ, ਉਹਦਾ ਦੁੱਖ ਮੈਂ ਸਮਝਦਾ।
ਮੈਂ ਵੀ ਸਮਝਦਾ ਹੀ ਆ ਯਾਰ, ਜਾਂ ਤਾਂ ਬੰਦੇ ਨੂੰ ਆਪਾਂ ਆਫਰ ਕਰਿਆ ਨਾ ਹੋਵੇ
ਪਰ ਉਹਨੂੰ ਬੰਦੇ ਨੂੰ ਮੈਂ ਕਿਹਾ ਸੀ ਵੀਰੇ ਵੀ ਬੈਕ ਤੇ ਨਹੀਂ ਨਿਕਲਦੀ ਬਾਲ, ਟੁੱਟੀ ਫੁੱਟੀ ਨਿਕਲੂ, ਉਹਦੇ ਤੋਂ ਨਹੀਂ ਲੱਗਣੀ।
ਵੀ ਉਹ ਮੈਂ ਹੀ ਲਾ ਸਕਦਾ।
ਉਹ ਬਸ ਇਹੀ ਲਾ ਸਕਦਾ, ਤੈਨੂੰ ਕੀ ਪਤਾ ਸਾਡੇ ਨਾੜਾਂ ਕਿੱਥੇ ਕਿੱਥੇ ਨੇ ਹੱਡੀਆਂ।
ਹਾਂ, ਉਹ ਬੰਦ ਵੀ ਕਰਦੇ ਹੁਣ ਏਡੀ ਕਲਿੱਪ।
ਉਹ ਇਹਦਾ ਕੱਟ ਦੀ ਚੱਲ, ਕਈ ਵਾਰ ਵਧੀਆ ਉਹ ਸਾਲਿਆ ਵਧੀਆ ਸ਼ਾਟ ਮਿਲ ਜਾਂਦਾ ਕਈ ਵਾਰ ਹਾਸੀ ਵਾਲਾ।
ਕਹਿ ਸਾਗ ਚੋਰੀ ਕਰਕੇ ਮਿਲਦੇ ਆ ਮੈਂ। ਉਹ ਕਹਿ ਦੇ ਕਿ ਸਾਗ ਚੋਰੀ ਕਰਕੇ ਮਿਲਦੇ ਆ ਹੁਣ।
ਓਕੇ ਮਿੱਤਰੋ, ਆਪਾਂ ਤੁਹਾਨੂੰ ਮਿਲਦੇ ਆ ਸਿੱਧਾ ਸਾਗ ਚੋਰੀ ਕਰਕੇ। ਜਿਹਦਾ ਚੋਰੀ ਕਰਿਆ ਉਹਦਾ ਚੱਲ ਪਤਾ ਹੀ ਨੀ ਲੱਗਣਾ।
ਲਓ ਜੀ, ਸਾਗ ਚੋਰੀ ਕਰ ਲਿਆ, ਆ ਦੇਖੋ
ਸਾਗ ਮਾਫੀਆ।
ਸਾਗ, ਦੁਨੀਆ ਹਰੀਆਂ ਖਾ ਲੋ। ਮੰਮੀ ਅੱਜ ਕੀ ਬਣਾਇਆ? ਓਏ ਉਹਦਾ ਗਾਣੇ ਗਾਣਾ, ਮੰਮੀ ਅੱਜ ਕੀ ਬਣਾਇਆ?
ਹਾਂ, ਸਾਗ ਹੀ ਬਣਾਇਆ।
ਉੱਚੀ, ਮੰਮੀ ਅੱਜ ਕੀ ਬਣਾਇਆ? ਸਾਗ ਸਾਗ। ਸੋ ਤੜਕੇ ਕੀ ਆ ਇੱਧਰ?
ਛੱਡ ਦੇ ਤੂੰ ਪੀਜੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ।
ਹਿੰਮਤ ਦਲੇਰੀ ਕੁਰਬਾਨੀ ਜਜ਼ਬਾ
ਪਿਆਰ ਦਾ ਹੀ ਦੂਜਾ ਨਾਮ ਸੱਜਣਾ।
ਪੰਜਾਬ ਸੱਜਣਾ।
ਓ ਸੰਜੇ ਦੱਤ ਦੇ ਫੈਨ ਗੋਰੀਏ, ਸਿਰ ਪਰਚੇ ਗਿਆਰਾਂ ਬਾਰਾਂ। ਹਾਏ ਇਸ ਟਾਈਮ ਮਰ ਗਏ ਨੀ ਭੈਣ ਚੋ।
ਸਟੈਵੀ ਚੰਗਾ ਜੀ,
ਠੀਕ ਆ ਵੀਰੇ, ਰਾਮ ਰਾਮ ਹੱਬੇ ਬਾਈਆਂ ਦੇ, ਸੌਂ ਜਾਓ ਯਾਰ। ਠੀਕ ਆ, ਵਲੌਗ ਵਲੂਗ ਦੇਖ ਕੇ ਸੌਂ ਜਾਓ। ਠੀਕ ਆ, ਮੇਰਾ ਵਲੌਗ ਦੇਖਣਾ ਨਾ ਭੁੱਲਿਓ।
ਚੰਗਾ ਜੀ। ਉਹ ਤਾਂ ਚੱਲਿਆ ਕੂਕਾਂ ਕਾਕਾਂ ਮਾਰ ਕੇ, ਤੇ ਆਪਾਂ ਹੁਣ ਸਾਗ ਚੋਰੀ ਕਰਕੇ ਆ ਗਏ ਆ ਘਰ ਨੂੰ, ਤੇ ਘਰੇ ਆ ਕੇ ਦੇਖਦੇ ਆ ਕੀ ਬਣਦਾ ਕੀ ਨਹੀਂ। ਮੰਮੀ ਨੂੰ ਜਾ ਕੇ ਦੱਸਦੇ ਆ।
ਹਾਂਜੀ ਮਿੱਤਰੋ, ਉੱਠ ਖੜੇ ਟਾਈਮ ਨਾਲ। ਮੈੜੀ ਚੋ ਰਹੇ ਆ, ਇੱਕ ਹੋਰ ਹੈਗੀ, ਇੱਕ ਆਹ, ਦੋ ਰਹਿ ਗਈਆਂ, ਇੱਕ ਕਟਰੂ ਵਾਲੀ ਤੇ ਆਹ ਆਹ ਮੱਝ ਚੋਲੀ ਆ, ਉਹ ਕਟਰੂ ਵਾਲੀ। ਉੱਠਦਾ ਮੈਂ ਚਾਰ ਵੀਹ ਤੇ ਖੜਿਆ ਸੀ। ਮੈਂ ਕਿਹਾ ਮੰਮੀ ਮੈਨੂੰ ਚਾਰ ਪੈਂਤੀ ਤੇ ਨਾ, ਜਿੰਨੇ ਵਜੇ ਵੀ ਜਾਣਾ ਉੱਧਰ ਨਾਲ ਲੈ ਕੇ ਚੱਲੀ। ਮੰਮੀ ਆਪ ਆ ਕੇ ਮੈਨੂੰ ਲੈ ਕੇ ਨਹੀਂ ਆਏ, ਫਿਰ ਮੈਂ ਚਾਰ ਪੈਂਤੀ ਤੇ ਆਪ ਆਇਆ। ਚਲੋ, ਤੇ ਰਾਤ ਐਂਡ ਵਾਲੀ ਕਲਿੱਪ ਹੋਰ ਲੈਣੀ ਸੀ। ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ। ਮਿਲਾਂਗੇ ਕੱਲ੍ਹ ਤੇ ਨਿਊ ਵਲੌਗ ਚੁੱਕ ਕੇ। ਬਾਏ, ਟਾਟਾ।